बोलया bagi aja, आई नो आज ਸਰਬਾਨੀ ਕੀਤਾ ਕੀ ਕਹਿਣਾ ਚਾਹੁੰਦਾ ਕਿ ਆਪੇ ਸਰਬਾਨੀ ਹਾਲ ਦੀ ਗੱਲ ਪੜ੍ਹੀ ਹੈ ਪਹਿਲੀ ਗੱਲ ਤਾਂ ਮੈਂ ਐਸਐਸਪੀ ਸਾਹਿਬ ਦਾ ਧੰਨਵਾਦ ਕਰਦਾ ਜਿਹੜਾ ਕਿ ਉਹਨਾਂ ਨੇ ਸਾਨੂੰ ਦੁਆਰਾ ਹਰਜੀਤ ਸਿੰਘ ਨੂੰ ਟਰੈਪ ਕਰਨ ਜਾੜ ਲਾਇਆ ਇਹ ਹਰਕੀਰਤ ਸਿੰਘ ਜੀ ਨੂੰ ਲਾਇਆ ਗਰੇਂਦਰ ਸਿੰਘ ਜੀ ਉਹ ਕਹਿੰਦੇ ਟੀਮ ਬਹੁਤ ਵਧੀਆ ਕੰਮ ਕਰਦੀ ਹੈ ਇਹ ਨਹੀਂ ਵੀ ਟਰੈਪ ਕਾਲੇ ਹੋਰ ਬੰਦੇ ਮਾਰੇ ਆ ਉਹ ਵੀ ਵਧੀਆ ਕੰਮ ਕਰਦੇ ਪਰ ਲੇਕਿਨ ਅਸੀਂ ਜਿੱਦਣ ਦੇ ਇਹ ਆਏ ਹੈ ਉਦੋਂ ਦੀ ਬਹੁਤ ਸ਼ਹਿਰ ਨੇ ਰਾਹਤ ਮਹਿਸੂਸ ਕੀਤੀ ਹੈ ਤਾਂ ਹੀ ਬੱਕਰੀਆਂ ਬੱਕਰੀਆਂ ਜੱਤੇ ਬੰਦੀਆਂ ਇਹਨਾਂ ਨੂੰ ਸਨਮਾਨਤ ਕਰ ਰਹੀ ਹੈ ਕੌਕੀ ਸ਼ਹਿਰ ਨੂੰ ਪੂਰੀ ਰਾਤ ਦੁਆਰੇ ਆ ਸਾਨੂੰ ਇੱਕ ਜ਼ਰੂਰ ਸ਼ਹਿਰ ਵਾਸੀਆਂ ਦੇ ਜਾਨ ਦੀ ਖੁਸ਼ੀ ਵੀ ਹੈ ਸਾਨੂੰ ਤੇ ਸਾਨੂੰ ਇਸ ਗੱਲ ਦਾ ਦੁੱਖ ਹੈ ਵੀ ਜੇ ਅਸੀਂ ਇਹਨਾਂ ਦਾ ਹੁਣ ਅਸੀਂ ਸਾਥ ਨਾ ਨਾ ਦੇਵਾਂਗੇ ਤੇ ਫੇਰ ਮੇਰਾ ਖਲ ਟ੍ਰੈਫਿਕ ਪੰਚਾਇਤ ਕੋਈ ਕੰਮ ਨਹੀਂ ਕਰ ਸਕਦਾ ਕਿਉਂਕਿ ਸਾਡਾ ਵੀ ਫਰਜ਼ ਬਣਦਾ ਤੇ ਅਸੀਂ ਪੁਲਿਸ ਦਾ ਰਲ ਕੇ ਸਾਥ ਦਈਏ ਕੌਕੀ ਕਈ ਦਫਾ ਬੰਦੇ ਆਏ ਨੇ ਕਾਗਜ਼ ਸਾਡੇ ਪੂਰੇ ਨਹੀਂ ਹੁੰਦੇ ਹੈਲਮਟ ਸਾਡੇ ਸਿਰ ਤੇ ਨਹੀਂ ਹੁੰਦਾ ਤੇ ਅਸੀਂ ਕਹਿੰਦੇ ਨੇ ਵੀ ਟ੍ਰੈਫਿਕ ਵਾਲੇ ਸਾਡਾ ਚਲਾਨ ਕੱਢਦਾ ਮੈਂ ਕਹਿੰਦਾ ਵੀ ਇਹ ਗੱਲਾਂ ਤੋਂ ਆਪਾਂ ਥੋੜੇ ਆ ਜਾਗਰੂਤ ਹੋ ਜਾਈਏ ਤਕਰੀਬਨ ਕਈ ਮੈਂ ਵਿਅਕਤੀ ਜਾਂਦੇ ਵੇਖਿਆ ਕਿ ਟ੍ਰੈਫਿਕ ਜਦੋਂ ਗੱਡੀ ਡਰਾਈਵ ਕਰੀ ਜਾਂਦਾ ਹੁੰਦਾ ਮੋਟਰਸਾਈਕਲ ਤੇ ਹੈਲਮਟ ਬਾਹਰ ਪਾਇਆ ਹੁੰਦਾ ਤੇ ਮੋਟਰਸਾਈਕਲ ਡਰਾਈਵ ਕਰ ਰਿਹਾ ਹੁੰਦਾ ਉਹ ਬਾਹਰ ਪਾਏ ਹੈਲਮਟ ਨੇ ਬਚਤ ਨਹੀਂ ਕਰਨੀ ਹੈਲਮਟ ਨੇ ਤਾਂ ਸਿਰ ਤੇ ਲੈ ਕੇ ਨੇ ਬਚਤ ਕਰਨੀ ਹੈ ਨਾ ਤੇ ਸਾਡੀ ਲੇਡੀਜ਼ ਨਾਲ ਬੈਠੀ ਉਹਦੇ ਸਿਰ ਤੇ ਵੀ ਹੈਲਮਟ ਨਹੀਂ ਹੁੰਦਾ ਮੈਂ ਇੰਨੀ ਇੱਕ ਬੇਨਤੀ ਹੈ ਜਰੂਰ ਪਬਲਿਕ ਨੂੰ ਕਰਨੀ ਆ ਜਾਊਗਾ ਜੇ ਅਸੀਂ ਇਹਨਾਂ ਦਾ ਸਨਮਾਨ ਕਰਨਾ ਹੈ ਇਹਨਾਂ ਦਾ ਸਨਮਾਨ ਸਾਡਾ ਤਾਂ ਹੀ ਹੈ ਜਿਨ੍ਹਾਂ ਦੇ ਰੂਲ ਵੀ ਫਾਲੋ ਕਰੀਏ ਮੈਂ ਇਹ ਜਰੂਰ ਸੰਗਤ ਨੂੰ ਬੇਨਤੀ ਕਰਨੀ ਜਾਊਗਾ ਕੀ ਸਾਡੇ ਰੂਲ ਆ ਜਿਹੜੇ ਉਹ ਅਸੀਂ ਫਾਲੋ ਕਰੀਏ ਅਸੀਂ ਵਿਸ਼ਿੰਗਤ ਜਾਣਕਾਰੀ ਦਿਓ ਤੁਹਾਡੀ ਰਿਟਾਇਰਮੈਂਟ ਨਹੀਂ ਸੀਗੀ ਤੇ ਤੁਹਾਡੇ ਫਾਦਰ ਸਾਹਿਬ ਦੇ ਢਲੇ ਸੀਗੇ ਤੁਸੀਂ ਉਹਨਾਂ ਨੂੰ ਨਾਲ ਦੇਖਦੇ ਹੋਏ ਅੱਜ ਸਾਨੂੰ ਤੁਹਾਡੀ ਡਿਊਟੀ ਜਿਹੜੀ ਹੈਗੀ 1 ਸਾਲ ਦੀ ਹੋਰ ਵਧਾਈ ਗਈ ਹੈ ਤੇ ਲੋਕਾਂ ਨੂੰ ਤੁਹਾਨੂੰ ਮਾਨ ਸਨਮਾਨ ਮਿਲ ਰਿਹਾ ਹੈ ਕਿੱਦਾਂ ਲੱਗ ਰਿਹਾ ਆ ਤੁਹਾਡੇ ਵਕਮਤ ਜੀ ਮਾਨਯੋਗ ਐਸਐਸਪੀ ਸਾਹਿਬ ਮੋਗਾ ਜੀ ਨੇ ਮੈਨੂੰ ਟ੍ਰੈਪ ਦੀ ਜ਼ਿੰਮੇਵਾਰੀ ਦਿੱਤੀ ਆ ਔਰ ਉਹਨਾਂ ਦੀ ਗਾਈਡੈਂਸ ਤੇ ਚੱਲਦੇ ਆ ਉਹਨਾਂ ਨੇ ਹਦਾਇਤ ਕੀਤੀ ਸੀ ਤੇ ਜਿੰਨੇ ਵੀ ਟ੍ਰੈਕ ਦੀ ਸਮੱਸਿਆ ਸ਼ਹਿਰ ਦੀ ਠੀਕ ਕਰੋ ਔਰ ਲੋਕਾਂ ਸੁਖ ਦਾ ਸਾਥ ਦਿਓ ਉਸੇ ਕੜੀ ਦੇ ਤਹਿਤ ਮੈਂ ਉਸੇ ਦਿਨ ਤੋਂ ਜੁਟ ਗਿਆ ਸੀਗਾ ਔਰ ਮੈਂ ਕੋਸ਼ਿਸ਼ ਕਰ ਰਿਹਾ ਮਹੱਤਵਪੂਰਨ ਲੋਕਾਂ ਨੂੰ ਜਿਹੜੀ ਟ੍ਰੈਕ ਤੋਂ ਲਾਜ ਦਿੱਤੀ ਜਾਵੇ ਇਸ ਦੇ ਵਿੱਚ ਲੋਕਾਂ ਦਾ ਮੈਨੂੰ ਭਰਪੂਰ ਸਮਰਥਨ ਮਿਲ ਰਿਹਾ ਉਸੇ ਦੇ ਵਿੱਚ ਸਫਾਗਰ ਸੇਵਸ ਸਨਿਆਸੀ ਸਮਾਜ ਸੇਵੀ ਸੁਸਾਇਟੀ ਦੇ ਪ੍ਰਧਾਨ ਵੀ ਆ ਔਰ ਉਹਨਾਂ ਦੀ ਪੂਰੀ ਟੀਮ ਅੱਜ ਸਾਡੇ ਕੋਲੇ ਸਾਡਾ ਸਨਮਾਨ ਕਰਨ ਵਾਸਤੇ ਆਏ ਆ ਸਾਡਾ ਹੌਸਲਾ ਵਧਾਉਣ ਵਾਸਤੇ ਆਏ ਆ ਮੈਂ ਨਵ ਤੈਦ ਲੋਤ ਧਰਵਾਦੀ ਆ ਔਰ ਮੈਂ ਵਿਸ਼ਵਾਸ ਦਿੰਦਾ ਵੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਮੈਂ ਗੜ ਤੋਂ ਖਤਮ ਕਰੂੰਗਾ ਮੈਨੂੰ ਅਗਲੇ ਹਫ਼ਤਾ ਪੂਰਾ ਹੋਇਆ ਨਹੀਂਗਾ ਅਗਲੇ ਹਫ਼ਤੇ ਦੇ ਵਿੱਚ ਤੁਸੀਂ ਦੇਖੋਗੇ ਬਿਲਕੁਲ 100% ਜਿਹੜੀ ਆ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੱਲ ਹੋ ਗਈ 50% ਅਸੀਂ ਹੁਣ ਤੱਕ ਕਰ ਵੀ ਦਿੱਤੀ ਆ ਔਰ ਪੂਰੀ ਜਿਹੜੀ ਅੰਦਰ ਤੱਕ ਰਾਜ ਕੰਮ ਕਰ ਰਹੇ ਆ ਤੁਹਾਡਾ ਮਾਨਸਬਾਨ ਹੋ ਰਿਹਾ ਮਲਾਜਿਮਾਂ ਦਾ ਮਾਨਸਬਾਨ ਹੋ ਰਿਹਾ ਆ ਆਪ ਜੀ ਸਤਿਕਾਰ ਕਰ ਰਹੀ ਐ ਕਿੰਨਾ ਕੁ ਫਕਰ ਮੁਸਕੁਰਾ ਰਿਹਾ ਤੁਹਾਨੂੰ ਅੱਜ ਇਹ ਸਿਕਿਉਰਿਟੀ ਕਰਕੇ ਦੇਖੋ ਸਾਡਾ ਕੰਮ ਪੁਲਿਸ ਦਾ ਕੰਮ ਹੈ ਜਿਹੜੀ ਆਪਦੀ ਡਿਊਟੀ ਨੂੰ ਇਮਾਨਦਾਰੀ ਨਾਲ ਕਰਨਾ ਜਦੋਂ ਕੋਈ ਵੀ ਪੁਲਿਸ ਅਫਸਰ ਇਮਾਨਦਾਰੀ ਨਾਲ ਕੰਮ ਕਰਦਾ ਲੋਕ ਉਹਨਾਂ ਨੂੰ ਗਰਾਊਂਡ ਲੈਵਲ ਤੇ ਦੇਖਦੇ ਆ ਤੇ ਤੁਸੀਂ ਖਿੱਚ-ਖਿੱਚ ਕੇ ਆਪ ਲੈ ਕੇ ਜਾਂਦੇ ਦੁਕਾਨਾਂ ਦੇ ਕੋਈ ਚਾਹ ਪਿਲਾਉਂਦਾ ਕੋਈ ਪਾਣੀ ਪਿਲਾਉਂਦਾ ਔਰ ਬੜੇ ਵੱਡੇ ਪੱਦਰ ਤੇ ਮਾਨ ਸਨਮਾਨ ਸ਼ੇਰ ਕਰ ਰਿਹਾ ਚਾਰ ਸੂਰਾ ਸ਼ਹਿਰ ਜਿਹੜਾ ਬਹੁਤ ਦੁਖੀ ਸੀਗਾ ਜਿਹੜੀ ਟ੍ਰੈਫਿਕ ਸਮੱਸਿਆ ਤੋਂ ਔਰ ਜਿਵੇਂ-ਜਿਵੇਂ ਟ੍ਰੈਫਿਕ ਤੋਂ ਰਾਹਤ ਮਿਲ ਰਹੀ ਹੈ ਲੋਕ ਖੁਸ਼ ਹੋ ਰਹੇ ਪ੍ਰਸੰਨ ਹੋ ਰਹੇ ਔਰ ਖੁਸ਼ੀ ਦੇ ਵਿੱਚ ਜਿਹੜੇ ਸਨਮਾਨ ਦੇ ਰਹੇ ਮੈਂ ਇਹਨਾਂ ਦਾ ਪਹਿਲੋਂ ਆਪਣੇ ਤਜਰਬੇ ਤੇ ਜੋ ਦੇ ਵਿੱਚ ਤੁਸੀਂ ਕੁਝ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਦੇਖੋ ਜੀ ਮੈਂ ਸਮਾਜ ਦੀ ਸ਼ਹਿਰ ਮੋਗਾ ਨਿਵਾਸੀਆਂ ਦੀ ਸੇਵਾ ਕਰ ਰਿਹਾ ਹਾਂ ਸੇਵਾ ਦੀ ਭਾਵਨਾ ਦੇ ਨਾਲ ਮੈਂ ਕੰਮ ਕਰ ਰਿਹਾ ਹਾਂ ਔਰ ਮੈਂ ਚਾਹੁੰਦਾ ਵੀ ਆਪਾਂ ਮੋਗਾ ਸ਼ਹਿਰ ਨੂੰ ਇੱਕ ਵਧੀਆ ਸ਼ਹਿਰ ਬਣਾਈਏ ਜਿਵੇਂ ਸਾਡੇ ਬੱਚੇ ਸਾਰੇ ਤਕਰੀਬਨ ਬਾਹਰ ਗਏ ਆ ਹਰ ਘਰ ਦੇ ਵਿੱਚ ਇੱਕ ਬੱਚਾ ਬਾਹਰ ਗਿਆ ਔਰ ਬੱਚੇ ਸਾਨੂੰ ਦੱਸਦੇ ਆ ਵੀ ਉੱਥੇ ਕਿਵੇਂ ਡਿਸਪੀਨ ਲਾ ਕਿਵੇਂ ਲੋਕ ਰਹਿੰਦੇ ਆ ਅਸੀਂ ਤੇਰਾ ਸਾਨੂੰ ਵੀ ਚਾਹੀਦਾ ਵੀ ਅਸੀਂ ਆਪਣੇ ਸ਼ਹਿਰ ਨੂੰ ਇੱਕ ਵਧੀਆ ਬਣਾਈਏ ਡਿਸਪਲਨ ਵਾਲਾ ਸ਼ਹਿਰ ਬਣਾਈਏ ਆਪਾਂ ਮੁਹਾਲੀ ਜਾਂ ਚੰਡੀਗੜ੍ਹ ਚਾਹੀਏ ਲੋਕ ਕਿਵੇਂ ਟ੍ਰੈਫਿਕ ਰੂਲ ਫਾਲੋ ਕਰਦੇ ਆ ਤੇ ਇੱਕ ਤਰ੍ਹਾਂ ਫੋਟਰਾਫਿਕ ਲੋਕਾਂ ਤੇ ਜਗੜ ਹੋ ਗਏ ਆ ਬੱਸ ਇਹ ਮੇਰਾ ਤਾਂ ਮੈਸੇਜ ਲੋਕਾਂ ਨੂੰ ਇਹੀ ਆ ਜਿਹੜੇ ਟ੍ਰੈਫਿਕ ਰੂਲ ਬਣੇ ਆ ਸਾਡੀ ਜਾਨ ਬਚਾਉਣ ਵਾਸਤੇ ਬਣੇ ਆ ਆਪਾਂ ਟ੍ਰੈਫਿਕ ਰੂਲ ਫਾਲੋ ਕਰੀਏ ਤੇ ਦੁਕਾਨਦਾਰ ਵੀ ਥੋੜਾ ਜਿਹਾ ਸਮਾਨ ਆਪਾਂ ਪਿੱਛੇ ਕੱਕ ਕੇ ਰੱਖਣ ਲੋਕ ਸਾਨੂੰ ਸਹਿਯੋਗ ਕਰਨ ਤੇ ਆਪਾਂ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰੀਏ ਸਾਰੇ ਆਪਾਂ ਇੰਜੋਏ ਕਰੀਏ ਸ਼ਹਿਰ ਦੇ ਵਿੱਚ ਰਲ ਮਿਲ ਕੇ ਰਹੀਏ ਇਹੀ ਮੇਰਾ ਮੈਸੇਜ ਹੈ ਜਿਹੜੇ ਸਮਾਜ ਸੇਵਕ ਇਹ ਸੁਸਾਇਟੀ ਆ ਸਰਪਾਤਰ ਸੇਵਕ ਸਨਿਆਸੀ ਸਾਹਿਬ ਇਹਨਾਂ ਦੀ ਪੂਰੀ ਟੀਮ ਵਧਾਈ ਦੀ ਪਾਤਰ ਆ ਇਹ 2001 ਤੋਂ ਲੈ ਕੇ ਅੱਜ ਤੱਕ ਨਿਰੰਤਰ ਸੇਵਾ ਕਰਦੇ ਆਏ ਆ ਅਨੇਕਾਂ ਇਹਨਾਂ ਨੇ ਡੈੱਡ ਪੋਟੀਆਂ ਦੇ ਸੰਸਕਾਰ ਕੀਤੇ ਆ ਹਜ਼ਾਰਾਂ ਐਕਸੀਡੈਂਟਾਂ ਦੇ ਤੁਰੰਤ ਇਹਨਾਂ ਨੇ ਮੌਕੇ ਤੇ ਪਹੁੰਚ ਕੇ ਲੋਕਾਂ ਦੀਆਂ ਜਾਨਾਂ ਪਹਚਾਈਆਂ ਇਸ ਤੋਂ ਵੱਡੀ ਇਹਨਾਂ ਦੀ ਕੋਈ ਸੇਵਾ ਮੈਂ ਤਾਂ ਸਮਝਦਾ ਕੋਈ ਹੋਰ ਹੋ ਵੀ ਨਹੀਂ ਸਕਦੀ ਜੀ ਸਾਲੋਂ ਜਦੋਂ ਵੀ ਕੋਈ ਇਹਨਾਂ ਦੀ ਐਂਬੂਲੈਂਸ ਜਾਂਦੀ ਆ ਉਹਨੂੰ ਰਾਹ ਦੇਣਾ ਚਾਹੀਦਾ ਤੇ ਆਪਾਂ ਘਟੂ ਘਟ ਸਾਥਰੀ ਦੇ ਸਕਦੇ ਰਾਹ ਦਾ ਜੂਰ ਦੇ ਦਈਏ ਨਾ ਇੱਕ ਇਹਦੀ ਜਾਨ ਬਚਾ ਰਹੇ ਹੁੰਦੇ ਆ ਰਾਤ ਨੂੰ 12 ਵਜੇ ਵੀ ਕਾਲ ਆਉਂਦੀ ਆ ਰਾਤ ਨੂੰ 12 ਵਜੇ ਵੀ ਭੱਜਦੇ ਆ ਮੈਂ ਤਾਂ ਇਹਨਾਂ ਦਾ ਸਲੂਟ ਕਰਦਾ ਇਹਨਾਂ ਨੂੰ ਇਹਨਾਂ ਦੀ ਸੇਵਾ ਨੂੰ ਔਰ ਪਰਿਵਾਰਾਂ ਨੂੰ ਇਹਨਾਂ ਚੜ੍ਹਦੀਆਂ ਕਲਾ ਵਿੱਚ ਰੱਖੇ ਇਹਨਾਂ ਦੇ ਪਰਿਵਾਰ ਚੜ੍ਹਦੀਆਂ ਕਲਾ ਦੇ ਵਿੱਚ ਰਹਿਣ ਪਰਿਵਾਰਾਂ ਨੂੰ ਹੋਰ ਇਹਨਾਂ ਨੂੰ ਹਿੰਮਤ ਤੇ ਸ਼ਕਤੀ ਬਖਸ਼ੇ ਤੇ ਹੋਰ ਵੱਧ ਕਰਕੇ ਸੇਵਾ ਕਰਨ